ਉਹਨਾਂ ਦੀਆਂ ਸਖਤ ਹੱਤਿਆ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਆ ਵੀ ਜਿਹੜੇ ਮਾੜੇ ਅਨਸਰ ਨੇ ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ ਭਾਵੇਂ ਉਹ ਨਸ਼ਾ ਤਸਕਰਾਂ ਜਾਂ ਪੈਡਲਰਜ਼ ਨੇ ਭਾਵੇਂ ਗੈਂਗਸਟਰਜ਼ ਨੇ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਜ਼ ਨੇ ਤਿੰਨ ਕੇਸਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ ਦੋ ਕੇਸ ਇਹਨਾਂ ਦੀ ਸੁਪਰਵਾਈਜ਼ਨ ਸੀ ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਡੀਸੀਪੀ ਸਿਟੀ 2 ਅਬਨਿਊ ਰਾਣਾ ਜੀ ਜਿਹੜੇ ਆਈਪੀਐਸ ਅਫੀਸਰ ਨੇ ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਸ ਦਾ ਦੱਸ ਦਿੰਨਾ ਵੀ ਇੱਕ ਵਾਰਦਾਤ ਹੋਈ ਸੀ 9724 ਨੂੰ ਇੱਕ ਜਿਹੜਾ ਮਦਈ ਹਰਪ੍ਰੀਤ ਸਿੰਘ ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ ਉਹ ਲੈਕਸ ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਿਡ ਗੱਲਬਾਤ ਚੱਲ ਰਹੀ ਸੀ ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ ਜਿਹੜਾ ਉਹਦੀ ਲੱਤ 'ਚ ਲੱਗਿਆ ਉਹਨੂੰ ਜਕਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ खोके ਲੱਗੇ ਸੀ ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ ਬੜੇ ਸੈਂਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ ਜਿਹੜੇ ਚਾਰ ਦੇ ਚਾਰ ਬੰਦੇ ਸੀ ਇਹ ਰਾਜਪਾਲ ਸਿੰਘ ਉਰਫ ਰਾਜਾ ਆ ਇਹ ਸ਼ਰਟਾ ਦਾ ਰਹਿਣ ਵਾਲਾ ਆ ਰੋਬਨ ਉਰਫ ਰੋਬਨ ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ ਇਹ ਵੀ ਸ਼ਰਟਾ ਦਾ ਆ ਔਰ ਸੁਮਿਤ ਸ਼ਰਮਾ ਇਹ ਵੀ ਸ਼ਰਟਾ ਦਾ ਆ ਲੱਗੀ ਪੁੱਤਰ ਗੋਰਾ ਇਹ ਵੀ ਸ਼ਾਰਟ ਹੈ ਦਾ ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਤਲ ਔਰ ਜਿਹੜਾ ਵਰਤਿਆ ਰੌਂਡ ਉਹ ਬਰਾਮਦ ਕੀਤਾ ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ ਔਰ ਦੂਸਰਾ ਕੇਸ ਇਹ ਸਿੱਧਾ ਇਹਨਾਂ ਦਾ ਐਨਡੀਪੀਐਸ ਦਾ ਹੈ ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ ਐਸ ਐਚ ਓ ਸਾਹਿਬ ਔਰ ਏ ਸੀ ਪੀ ਸਾਹਿਬ ਦੀ ਲਈ ਆ ਇਮਰਾਨ ਖਾਨ ਪੁੱਤਰ ਨਿਰਿਆਲੀ ਹਸੈਨ ਪਿੰਡ ਨਿਰਿਆਲੀ ਹਸੈਨ ਬਰੇਲੀ ਦਾ ਰਹਿਣ ਵਾਲਾ ਉਤੋਂ ਇਹ 1 ਕਿਲੋ ਤੇ 595 ਗ੍ਰਾਮ ਆਲਮੋਸਟ ਡੇਡ ਕਿਲੋ ਦੇ ਲਾਗੇ ਆਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ ਕਿਉਂਕਿ ਪੂਸ ਦੀ ਮੁਸਤੈਦੀ ਆ ਦੌਰਾਨੇ ਗਸ਼ਤੇ ਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਐਮ ਬਰਾਬਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ ਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉਥੋਂ ਇਹਦੇ ਕੋਲ ਲੈ ਕੇ ਆਇਆ ਔਰ ਇੱਥੇ ਨੇ ਕਿਨੂੰ ਕਿਨੂੰ ਸਪਲਾਈ ਕਰਨੀ ਸੀ ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ ਇੱਕ 118 ਨੰਬਰ ਮੁਕਦਮਾ 7724 ਨੂੰ 111 ਬੀਐਨਐਸ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟ ਬੀਐਨਐਸ ਦੇ ਤਹਿਤ ਦਿੱਤਾ ਗਿਆ ਸੀ ਨਾਲ ਆਰਮ ਇੰਜੈਕਟਰ ਲਗਾਇਆ ਗਿਆ ਸੀ ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਂ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ ਔਰ ਇਹਨਾਂ ਨੇ ਉਹਨੂੰ ਫੰਡ ਵਿੱਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਹਿਮਾਚਲ ਦਾ ਰਹਿਣ ਵਾਲਾ ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ ਉਥੋਂ ਇਹਦੇ ਨਾਲਾਗੜ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖਲਾਸੇ ਹੋਣ ਦੀ ਆਸ ਆ ਕਿਉਂਕਿ ਕੁਝ ਵੈਪਨ ਇਹਨਾਂ ਨੇ ਕਿਉਂਕਿ ਜਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ ਹਾਂ ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ ਇਹ ਦੇਖੋ ਇਹ 45 ਯਰ 올ਡ ਆ ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ 21 22 ਸਾਲ ਦੇ ਆ ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ ਪੈਸਿਆਂ ਦਾ ਲਾਲਚ ਫਲੈਸ਼ੀ ਲਾਈਫ ਮਤਲਬ ਉਸ ਤਰ੍ਹਾਂ ਇਹਨਾਂ ਨੇ ਮਦਲਵੋਣਾ ਨੂੰ ਫਿਰ ਘਲਾਇਆ ਪਲੱਸ ਫਿਰ ਇਹ ਆ ਵੀ ਵੀ ਕੁਝ ਵੈਪਨ ਰੱਖਾਂਗੇ ਵਾਰਦਾਤ ਕਰਾਂਗੇ ਖੋਹ ਵੀ ਹੋਊਗੀ ਸਨੇਚਿੰਗ ਵੀ ਹੋਊਗੀ ਤੇ ਪਲੱਸ ਥੋੜਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ ਸੁੱਖਾ ਗੈਂਗ ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲਾਨਿੰਗ ਸੀ ਪਹਿਲੇ ਕਿਹਨੀ ਵਾਰਦਾਤਾਂ ਕੀਤੀਆਂ ਇਹਨਾਂ ਦੇ ਦੋ ਜਣੇ ਹੈ ਜੀ ਜਿਨ੍ਹਾਂ ਤੇ ਅੱਗੇ ਆਲਰੇਡੀ ਮੁਕਦਮੇ ਦਰਜ ਨੇ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ ਇਹਦੇ ਤੇ 6 ਮੁਕਦਮੇ ਨੇ ਨikhil Sharma ਤੇ 2 ਨੇ ਤੇ ਮੋਹਣੀ ਤੇ ਵੀ 2 ਨੇ ਫੰਡਰ ਸਾਹਿਬ ਵੀ ਪਰਸੋਂ ਪੀਸੀ ਉਸ ਨੂੰ ਸਿੱਤੀ ਸਾਹਿਬ ਨੇ ਕੀਤੀ ਹੈ ਉਹਦੇ ਵਿੱਚ ਜਿਹੜੇ ਹਮਾਜਤ ਦੇ ਮੁੰਡੇ ਫੜੇ ਸਨ ਜਿਨ੍ਹਾਂ ਨੇ ਗੈਂਗਵਰਕ ਕਰਨੇ ਕੀ ਉਹਨਾਂ ਦੇ ਨਾਮ ਨਾਲ ਇਹਨਾਂ ਦੇ ਫਿਲਹਾਲ ਨਹੀਂ ਲਿਆਇਆ ਜੀ ਅਜੇ ਪਰ ਇੱਕ ਹੈ ਕਿ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਹੈ ਜਦੋਂ ਰੀਸੈਂਟਲੀ ਆ ਬੰਦਾ ਤਾਂ ਅੱਜ ਹੀ ਲਿਆਂਦਾ ਮਾਚਲਾਲਾ ਉਹ ਜਿਹੜੀ ਤੁਸੀਂ ਕਹਿ ਰਹੇ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ ਸਰ ਇਮਰਾਨ ਖਾਨ ਜਿਹੜਾ ਹੈ ਉਹ ਵਪਾਰੀ ਹੈ ਜਾਂ ਰੇਟੇ ਅਜੇ ਪ੍ਰੀਲਿਮਰੀ ਜਦਾਂ ਇਹ ਦੱਸਿਆ ਜੀ ਕਿਉਂਕਿ ਇਹਦੀ ਇਹਦੀ ਅਜੇ ਤੱਕ ਹੋਰ ਬੈਕਗਰਾਉਂਡ ਤਾਂ ਕ੍ਰਿਮਿਨਲ ਨਹੀਂ ਆਈ ਸੀ ਵੀ ਕੋਈ ਇਤੇ ਐਨਡੀਪੀਐਸ ਦਾ ਮਕਦਮਾ ਦਰਜ ਹੋਵੇ ਹੱਲੇ ਤਾਂ ਮਤਲਬ ਰਿਮਾਂਡ ਤੇ ਆ ਫਰਦਰ ਆਪਾਂ ਨੂੰ ਇਹ ਤਾਂ ਕਲੀਅਰ ਹੋ ਜਾਏਗਾ ਜੋ ਆਏਗਾ ਤੁਹਾਨੂੰ ਦੱਸਾਂਗੇ ਜੀ ਨਾਲ Imran Khan ਦਾ ਵੈਸੇ ਬੇਸਿਕਲੀ ਵਿਲੜਾਈ ਚੱਲੀਆਂ ਦੀ ਹਾਂ ਚੱਲੀਆਂ ਦੀ ਰੇੜੀ ਨਿੱਕੀ ਮੋਟੀ ਲੇਬਰ ਟਾਈਪ ਇੱਥੇ ਜਿਹੜਾ ਖਰੀਦਦਾਰ ਹੈ ਉਹਦੇ ਬਾਰੇ ਕੁਝ ਹੱਲੇ ਹੱਲੇ ਕੁਛ ਨਹੀਂ ਜੀ ਹੱਲੇ ਤਾਂ ਤੁਹਾਨੂੰ ਦੱਸਿਆ ਨਾ ਵੀ ਜੇ ਪੁਲਿਸ ਦੀ ਮਸਤੈਦੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ ਹੁਣ ਚੈੱਕ ਕਰਦੇ ਹੋ ਫਰਦਰ ਇਹਨੇ ਕਿੱਥੇ ਜਾਂਦੇ ਨੇ ਸਰ ਪਾਊਡਰ ਬੈਲਟ ਜਿੰਨੇ ਤਕਰੀਬਨ ਗੁਜਰ ਨੇ ਦੋ ਘਵਾਲੇ ਉਹ ਯਾਦਾਂ ਲੇ ਕੇ ਤੇ ਇਹਨਾਂ ਦਾ ਕਟਾਗੀ ਹੋਈ ਹੈ ਉਹਨਾਂ ਕੋਲ ਵਗੈਰਾ ਵੀ ਬੋਲਿਆ ਨਹੀਂ ਹੱਲੇ ਉਹਨੂੰ ਰਿਮਾਂਡ ਲੈ ਕੇ ਅੱਜ ਕਲੀਅਰ ਕਰਾਂਗੇ ਇਸ ਗੱਲ ਨੂੰ ਪਾਊਡਰ ਬੈਲਟ ਦਾ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਦਾ ਬੜੇ ਬੜੇ ਕਈ ਐਂਗਲਸ ਤੇ ਇੱਥੇ ਚੱਲ ਰਿਹਾ ਔਰ ਉਹਨੂੰ ਜ਼ਰੂਰ ਹਰੇਕ ਡੈਪਟ ਚ ਦੇਖਾਂਗੇ ਇੱਕ ਛੋਟਾ ਸਵਾਲ ਹੋ ਗਿਆ ਜੀ ਤੁਹਾਡੀ ਜਿੰਨੀ ਵੀ ਮੁਲਾਜ਼ਮਾਂ ਦੀਆਂ ਰੋਸਾਂ ਦੀ ਮਿਹਨਤ ਹੈ ਸਾਰੀ ਉਹਨਾਂ ਲਗਾੜਾ ਹੋਈ ਜਦੋਂ ਇਹ ਮਹੀਨੇ ਬਾਅਦ ਛੁੱਟ ਗਈ ਜਮਾਨ ਤੋਂ ਬਾਹਰ ਆਇਆ ਜਿੱਥੇ ਜਸਾਉ ਨੇ ਮੀਟਿੰਗ ਕੀਤੀ ਹੈ ਜਿੱਥੇ ਨਾਲ ਸਜਾ ਜਿੰਨੀ ਬੰਦੀ ਆ ਉਹਨੇ ਸਜਾ ਤੋਂ ਬਾਅਦ ਹੀ ਨਾਲ ਅਸੀਂ ਹੱਲ ਕੀਤਾ ਹੈ ਦੇਖੋ ਜੀ ਇਹ ਇਹ ਬੇਸਿਕਲੀ ਮੇਰੇ ਅਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਐਸਚਨ ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ ਅਸੀਂ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ ਅਸੀਂ ਜਿਹੜੇ ਆਪਣੇ ਕੋ ਰੈਲੇਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਆ ਤਾਂ ਸਾਡੀ ਪੂਰੀ ਕੋਆਪਰੇਸ਼ਨ ਆ ਕੋਈ ਅਸੀਂ ਗੱਲ ਕਿਦਾਂ ਇਹ ਚਾਹ ਲੱਗਦੀ ਹੈ ਕਿਉਂਕਿ ਮੁਲਾਜ਼ਮਾਂ ਇੰਨੇ ਬਿਹਤਰੀ ਕੀਤੇ ਮੁਝਾ ਸਾ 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 ਦੇ ਇਹ ਜਦੋਂ ਮਹੀਨੇ ਬਾਅਦ 12 ਦਿਨ ਫੋਟੋ ਨਾ ਫਿਲਮ ਨਾ ਕੀਆ ਸਾਡੇ ਪ੍ਰਿੰਟਾ ਠੀਕ ਆਲਾ ਇਹ ਨਾਲ ਮਹੀਨੇ ਬਾਅਦ ਜਮਾਨਤ ਬਾਹਰ ਆਏ ਹਾਂਜੀ ਅਜੀਤ ਕੋਈ ਇਹ ਤਾਂ ਚਲੋ ਜੀ ਟਰਾਇਲ ਦਾ ਇਸ਼ੂ ਹੈਗਾ ਇਹ ਟਰਾਇਲ ਦੇ ਵਿੱਚ ਸਾਡੇ ਦਾ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ ਇਹ ਜੀ ਗੱਲ ਨੂੰ ਵੀ ਧਿਆਨ ਚ ਰੱਖਿਆ ਜੀ ਕਿਹਦੇ ਵਿੱਚ ਜੀ ਪ੍ਰੈਸਮਾਨ ਲਾਉਂਦੇ ਚੁੱਕਿਆ ਕਿ ਇੰਗੇ ਲੱਟੇ ਲੈ ਬਿਕੋਜ਼ ਅ ਸਟੂਡੈਂਟ ਹੈ ਜਿਹੜੇ ਇਸ ਕੇਸ ਦੇ ਵਿੱਚ ਜੀ ਜੀ ਆਈਟੀਆਈ ਦਾ ਆਈਟੀਆਈ ਦਾ ਆਈਟੀਆਈ ਦਾ ਕੀ ਉਹ ਸਟੂਡੈਂਟ ਨੇ ਜਾਂ ਬੇਸਿਕਲੀ ਸਾਰੇ ਸਟੂਡੈਂਟ ਹਾਂਜੀ ਅਲੱਗ-ਅਲੱਗ ਹੀ ਨੇ ਕੋਈ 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 ਸਟੂਡੈਂਟ ਆ ਕੋਈ ਕੰਮ ਕਰਨ ਵਾਲਾ ਆ ਗਰੁੱਪ ਹੀ ਆ ਜੀ ਬੇਸਿਕਲੀ ਚਾਂਸਾ ਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ੀਅਲੀ ਬੈਨੀਫਿਟ ਜੇ ਜੇ ਲੁੱਟਕੋ ਹੋਊਗੀ ਤਾਂ ਅਮੀ ਉਹਦੇ ਪੈਸੇ ਬਚਣਗੇ ਜੇ ਵੈਪਨ ਬੁੱਕਰੂ ਤਾਂ ਅਮੀ ਬਚਣਗੇ ਤੋ ਜਿਹੜਾ ਜੋ ਅੱਜ ਕੱਲ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਆ ਵੀ ਹਾਰਡ ਵਰਕ ਛੱਡ ਕੇ ਤੇ ਫਲੈਸ਼ੀ ਲਾਈਫ ਸਟਾਈਲ ਦਿਖਾਉਣੀ ਸੁੱਖਾ ਕਹਿੰਦੇ ਲਿਖਦੇ ਨੇ ਮੇਥਲੋਂ ਫਲਾਲਾ ਹੈਗਾ ਉਹਦੇ ਮਾਦਾ ਸਾਹਿਬ ਤੁਹਾਨੂੰ ਲੱਭਣਗੇ ਅ ਨਿਕਲਦੇ ਮੇਰੇ ਹਾਲੇ ਫਿਲਹਾਲ ਇਹ ਨੋਟਿਸ ਨਹੀਂ ਦੇਖ ਲਿਆ ਨੇ ਹੋ ਸਕਦਾ ਹੋਣਗੇ ਸਰ ਜੀ ਜੀ ਆ ਸੁੱਖਾ ਕਹਿੰਗੇ ਇਹ ਤਾਂ ਕਿਤੇ ਕਿਤੇ ਬਾਹਰ ਦਾ ਤਾਂ ਕਿਤੇ ਸ਼ਾਇਦ ਕਿਤੇ ਸ਼ਾਇਦ ਤੋਂ ਬਾਹਰ ਦਾ ਪੰਜਾਬ ਤੋਂ ਬਾਹਰ ਨਹੀਂ ਕੇਸਸ ਦਾ ਇਹਨਾਂ ਦਾ ਜ਼ਿਆਦਾ ਅਮਰਸਰ ਦੇ ਹੀ ਆ ਜੀ ਸਦਰ ਦੇ ਆ اسلامਾਬਾਦ ਦੇ ਆ ਜਿੰਨੇ ਮਤਲਬ ਜਿਹੜੇ 379 ਬੀ ਆ 336 ਆ 25 ਅਨਲੈਕਟ ਮਤਲਬ ਆਲਮੋਸਟ ਕਮਿਸ਼ਨੇਟ ਦੇ ਅੰਦਰ ਅੰਦਰ ਹੀ ਹੈ ਮਤਲਬ ਕੋਲ ਮਿਲਾ ਗਏ ਐਮਪੀ ਮੇਰੇ ਤੋਂ ਆਂਦੀ ਵਾਦੀ ਵਾਦੀ ਪਿੰਡਾਂ ਦੇ ਲਈ ਵੀ ਇਹਦਾ ਬਹੁਤ ਵੱਡਾ ਫੈਸਲਾ ਪਿਸਤਲ ਜਿਹੜਾ ਇਹ ਜਿਹੜੇ ਆ ਵਾਲੇ ਸਾਡੇ ਵਾਲੇ ਦਾ ਐਮਪੀ ਅੰਦਰ ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ ਜਦੋਂ ਵੀ ਆਪਾਂ ਕਿਸੇ ਨੂੰ ਮੁਸਲਮਾਨ ਨੂੰ ਫਰਦੇ ਆ ਤੇ ਮੁਸਲਮਾਨ ਦਾ ਜਦੋਂ ਦੇਖਦੇ ਆ ਤਾਂ ਏਜ ਜਿਹੜੀ ਹੁੰਦੀ ਹੈ ਇੱਕ ਨੌਜਵਾਨ ਪੀੜੀ ਹੁੰਦੀ ਆ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਨੌਜਵਾਨ ਪੀੜੀ ਜਿਹੜਾ ਗਲਤ ਪਾਸੇ ਜਿਹੜਾ ਉਸ ਪਾਸੇ ਲਾਇਆ ਜਾ ਰਿਹਾ ਨਹੀਂ ਇਹ ਤਾਂ ਠੀਕ ਆ ਜੀ ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ ਜਿਹੜੇ ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ ਤਾਂ ਮਤਲਬ ਇਹਦਾ ਇਹਦਾ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਆ ਜਿੱਥੇ ਪੁਲਿਸ ਦਾ ਰੋਲ ਆ ਉੱਥੇ ਹੀ ਸਾਡੀ ਸੋਸਾਇਟੀ ਦਾ ਰੋਲ ਆ ਪੇਰੈਂਟਸ ਦਾ ਵੀ ਰੋਲ ਆ ਪ੍ਰੈਸ ਦਾ ਵੀ ਰੋਲ ਆ ਇਹ ਤਾਂ ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ ਹੈ ਸਰ ਸੰਜੀਵ ਠੀਕ ਹੈ ਜੀ ਕ੍ਰਿਮੀਨਲ ਜੀ ਹਾਂ ਜੀ ਅੰਮੀ ਦਾ ਬੈਕਗ੍ਰਾਉਂਡ ਕੀ ਹੈ ਕੋਈ ਕੰਮ-ਕੁਮ ਕਰਦਾ ਜਾਂਦੀ ਹੈ ਸੰਜੀਵ ਦੇ ਹਾਂ ਜੀ ਸੁਖਾ ਜਿਹੜਾ ਆਪਣੇ ਦਾ ਕੰਮ ਕਰ ਰਿਹਾ ਦਾ ਕੇਸ ਹੈ ਹਾਂ ਜੀ ਹਾਂ ਜੀ 84 ਕੀਤਾ ਗਿਆ ਨਾ ਸਰ ਇਸ ਦੀ ਮਤਲਬ ਕ੍ਰਿਮੀਨਲ ਹੀ ਹੈ ਜੇ ਦੀ ਬੈਕਗ੍ਰਾਉਂਡ ਕ੍ਰਿਮੀਨਲ ਹੈ